ਜਿਵੇਂ ਜੀ ਆਪਾਂ ਥੋੜ੍ਹਾ ਚਿਰ, ਥੋੜ੍ਹਾ ਵੀ ਕੀ, 15-20 ਦਿਨ ਹੋਏ ਆ ਟਰੈਕਟਰ ਲਿਆ ਸੀ ਨਵਾਂ ਸੋਨਾਲੀਕਾ ਦਾ 450 DI, ਤੇ ਅੱਜ ਇਹਦੀ ਹੋਣੀ ਸਰਵਿਸ। ਅਸੀਂ ਕਿਹਾ ਕਰਾ ਦਈਏ, ਐਵੇਂ ਸਰਵਿਸ ਨਾ ਕਰਾਈ ਤੇ ਜਿਹੜਾ ਚੱਲਦਾ ਉਹ ਵੀ ਨਾ ਚੱਲੇ ਭਲਾ। ਆਵੇ ਜੀ ਆਹ ਟਰੈਕਟਰ ਆ ਤੇ ਅੱਜ ਇਹਦੀ ਹੋਊ ਸਰਵਿਸ। ਇਹਨੂੰ ਚੱਲੇ ਤਕਰੀਬਨ ਹੋ ਗਏ 50 ਘੰਟੇ, 50 ਘੰਟਿਆਂ ਬਾਅਦ ਹੁੰਦੀ ਸਰਵਿਸ ਇਹਦੀ। ਤੇ ਤੁਹਾਨੂੰ ਅੱਗੇ ਅੱਗੇ ਵਿਖਾਉਣੇ ਆ ਕਿ ਕਿਵੇਂ ਸਰਵਿਸ ਹੁੰਦੀ ਇਹਦੀ, ਕਿਹੜੇ ਕਿਹੜੇ ਢੰਗ ਦੇ ਨਾਲ। ਆਵੇ ਜੀ ਇੱਕ ਬਦਲਿਆ ਏ ਆਇਲ ਫਿਲਟਰ ਤੇ ਇੱਕ ਅੱਧੀ ਚੀਜ਼ ਹੀ ਹੋਰ ਸ਼ਾਇਦ ਬਦਲਣੀ ਆ, ਸਰਵਿਸ ਹੋ ਜਾਣੀ ਆ। ਤੇ ਤੇਲ ਬਦਲਣਾ ਸ਼ਾਇਦ, ਬਾਪੂ ਕਹਿਣ ਡਿਆ ਤੇਲ ਆ ਇੱਕ ਉਹ ਬਦਲਣਾ। ਮੈਂ ਕਿਹਾ ਚਲੋ ਮੈਨੂੰ ਤਾਂ ਕੁਛ ਪਤਾ ਨਹੀਂ ਆ, ਮੈਂ ਕਿਹਾ ਐਵੇਂ ਪਤਾ ਲੱਗਦਾ ਜਾਂਦਾ। ਤੇ ਮਿੱਤਰੋ ਆਹ ਚਾਹੀਦਾ ਨਾ, ਇਹਦਾ ਨਾਂ ਏ ਸੋਨਾਲੀਕਾ ਗਾਰਡਨ ਟਰੈਕ, ਟਰੈਕ ਪਤਾ ਨਹੀਂ ਕੀ ਨਾਂ, ਪੜ੍ਹਨਾ ਨਹੀਂ ਆਉਣ ਡਿਆ ਮੈਨੂੰ। ਤੇ ਆਹ ਵੀ ਘੈਂਟ ਆ ਨਾ। ਪਾਉਣ ਲੱਗੇ ਤੇਲ ਤੇ ਐਂਡ ਵਾਲਾ ਮੋਰਚਾ ਸੀ ਤੇ ਸਰਵਿਸ ਹੋ ਗਈ ਪੂਰੀ। ਤੇ ਬਸ ਇੰਨੇ ਚਿਰ ਸਰਵਿਸ ਹੋ ਗਈ, ਦੋ ਕੁ ਚੀਜ਼ਾਂ ਹੈ ਬਸ, ਇੱਕ ਆ ਤੇਲ ਪਾਉਣਾ ਸੀ ਤੇ ਇੱਕ ਹੋਰ ਸੀ, ਤੇ ਸਰਵਿਸ ਹੋ ਗਈ ਪੂਰੀ। ਅੱਗੇ ਲੱਗ ਗਿਆ ਭੁਲੇਖਾ, ਉਹਦੇ 11 ਲੀਟਰ ਤੇਲ ਪੈਣਾ ਸੀ, ਆਹ 10 ਲੀਟਰ ਆ ਤੇ ਉਹ ਸਾਰਾ 1 ਲੀਟਰ ਸੀ। ਚਲੋ ਇਹ ਵੀ ਪੈ ਗਿਆ ਤੇ ਫੇਰ ਸਰਵਿਸ ਹੋ ਜਾਣੀ ਪੂਰੀ।
ਵਧੀਆ ਵਧੀਆ ਕੰਪਨੀ ਦਾ। ਬਾਹਰੋਂ ਇੱਦਾਂ ਦਾ ਮਿਲਣਾ ਨਹੀਂ।
ਕਰਤਾ ਨਾ ਤੇਲ ਹੀ ਤੇਲ, ਤੇ ਆਹ ਦਿੱਤਾ ਹੁਣ ਮੁਕਾ, ਮਾ ਤੇਲ ਹੀ ਤੇਲ ਹੋ ਗਿਆ ਵੇ ਟਰੈਕਟਰ ਤੇ। ਜੀ ਸਰਵਿਸ ਹੋ ਗਈ ਪੂਰੀ ਤੇ ਧੂਣਾ ਧੂਣਾ ਨਹੀਂ ਲੱਗਦਾ ਇਹਨਾਂ, ਤੇ ਇਦਾਂ ਹੀ ਵਾਪਸੀ ਆ। ਚਲੋ ਇਹ ਵਧੀਆ ਹੈ।